ਕਿਉਂ ਪ੍ਰਮਾਤਮਾ ਬਿਸਰੇ? ਉਸ ਦੀ ਯਾਦ ਬਣੀ ਰਹੇ, ਉਸ ਦਾ ਚਿੰਤਨ ਬਣਿਆ ਰਹੇ। ਤੇ ਜਿਸ ਦੇ ਅੰਦਰ ਇਹ ਚਿੰਤਨ ਚੱਲ ਪਿਆ ਹੈ, ਉਹਦੀ ਯਾਦ ਚੱਲ ਪਈ ਹੈ, ਉਹਦੇ ਨਾਮ ਦਾ ਰਟਨ ਚੱਲ ਪਿਆ ਹੈ, ਜੇਠ ਦਾ ਮਹੀਨਾ ਭਲਾ ਹੈ, ਮਹਾਨ ਹੈ। ਫਿਰ ਜੇਠ ਦੇ ਮਹੀਨੇ ਦਾ ਅਸਰ ਦੱਸਦੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ, ਥਲ ਤਾਪੇ ਸਰਭਾਰ ਸਾਧਨ ਬਿਨੋ ਕਰੇ। ਸੂਰਜ ਦੀਆਂ ਕਿਰਨਾਂ ਨਾਲ ਧਰਤੀ ਤਪਦੀ ਹੈ, ਥਲ ਤਪਦਾ ਹੈ ਔਰ ਸਰੋਵਰਾਂ ਦਾ ਪਾਣੀ ਵੀ ਤਪਦਾ ਹੈ। ਜੇਠ ਦੇ ਮਹੀਨੇ ਦੀ ਗਰਮੀ, ਦਰਅਸਲ ਵਿਕਾਰ ਬੜੇ ਲੰਬੇ ਸਮੇਂ ਤੋਂ ਮਨੁੱਖ ਦੇ ਅੰਦਰ ਨੇ, ਅਨੰਤ ਜਨਮਾਂ ਤੋਂ ਨੇ, ਔਰ ਇਹ ਬਹੁਤ ਲੰਬਾ ਪਸਾਰਾ ਹੈ। ਜੇਠ ਵੱਡਾ ਪਸਾਰਾ ਹੈ, ਕਾਮ ਹੈ, ਲੋਭ ਹੈ, ਅਹੰਕਾਰ ਹੈ। ਜਿਸ ਤਰ੍ਹਾਂ ਜੇਠ ਦੇ ਮਹੀਨੇ ਵਿੱਚ ਸੂਰਜ ਧਰਤੀ ਨੂੰ ਤਪਾ ਦਿੰਦਾ ਹੈ ਔਰ ਸਰੋਵਰਾਂ ਦਾ ਪਾਣੀ ਗਰਮ ਹੋ ਜਾਂਦਾ ਹੈ, ਇਸੇ ਤਰ੍ਹਾਂ ਵਿਕਾਰਾਂ ਦੀ ਗਰਮੀ ਮਨੁੱਖ ਦੇ ਹਿਰਦੇ ਨੂੰ ਤਪਾ ਦਿੰਦੀ ਹੈ। ਕ੍ਰੋਧ ਤਪਾ ਦਿੰਦਾ ਹੈ, ਕਾਮ ਤਪਾ ਦਿੰਦਾ ਹੈ, ਅਹੰਕਾਰ ਤਪਾ ਦਿੰਦਾ ਹੈ। ਤਪੀ ਹੋਈ ਹਿਰਦੇ, ਤਪੀ ਹੋਈ ਧਰਤੀ, ਤਪੇ ਹੋਏ ਹਿਰਦੇ ਦੇ ਉੱਤੇ ਜੈਸੇ ਵੀ ਕੋਈ ਪ੍ਰਭੂ ਦੇ ਨਾਮ ਦੀ ਬੂੰਦ ਪਵੇ, ਟਿਕਦੀ ਨਹੀਂ। ਹਿਰਦਾ ਬਹੁਤ ਤਪਿਆ, ਸਤਸੰਗ ਤੋਂ ਪੂਰਨ ਸ਼ਾਂਤੀ ਲੱਭਣੀ ਉਸ ਲਈ ਔਖੀ ਹੋ ਜਾਂਦੀ। ਇੱਕ ਸੰਘਰਸ਼ ਚੱਲਦਾ ਹੈ, ਇੱਕ ਪਾਸੇ ਵਿਕਾਰਾਂ ਦੀ ਤਪਸ਼, ਇੱਕ ਪਾਸੇ ਬਾਣੀ ਦੀ ਫੁਹਾਰ। ਜੇਠ ਦਾ ਮਹੀਨਾ ਕੁਝ ਇਸ ਤਰ੍ਹਾਂ ਦੀ ਹਾਲਤ ਦਾ ਹੁੰਦਾ ਹੈ, ਵੱਡਾ, ਬਹੁਤ ਵੱਡਾ, ਬਹੁਤ ਵੱਡਾ। ਖੁਸ਼ੀ ਵੀ ਹੈ, ਇੱਕ ਦੁੱਖ ਵੀ ਹੈ। ਦਿਨ ਬਹੁਤ ਵੱਡਾ ਹੈ, ਪਰ ਦਿਨ ਤਪਿਆ ਹੋਇਆ ਹੈ, ਧਰਤੀ ਤਪੀ ਹੋਈ ਹੈ। ਸਮਾਂ ਤੇ ਬਹੁਤ ਮਿਲ ਗਿਆ, ਜੀਵਨ ਤੇ ਲੰਬਾ ਮਿਲ ਗਿਆ, ਪਰ ਹਿਰਦੇ ਦੀ ਧਰਤੀ ਤਪੀ ਹੋਈ, ਬਹੁਤ ਤਪੀ ਹੋਈ, ਬਹੁਤ ਤਪੀ ਹੋਈ। ਤੋ ਸਾਹਿਬ ਫਰਮਾਨ ਕਰਦੇ ਨੇ, ਥਲ ਤਾਪੇ ਸਰਭਾਰ ਸਾਧਨ ਬਿਨੋ ਕਰੇ। ਇਹ ਜੀਵ ਰੂਪੀ ਇਸਤਰੀ ਬੇਨਤੀ ਕਰਦੀ ਹੈ, ਹੇ ਪ੍ਰਭੂ, ਹਿਰਦਾ ਬਹੁਤ ਤਪ ਗਿਆ ਹੈ, ਅਸ਼ਾਂਤ ਹੈ, ਬੇਚੈਨ ਹੈ। ਜੈਸੇ ਜੇਠ ਦੇ ਮਹੀਨੇ ਵਿੱਚ ਅਸੀਂ ਤਪੀ ਹੋਈ ਜ਼ਮੀਨ ਦੇਖਦੇ ਹਾਂ, ਵਿਕਾਰਾਂ ਵਿੱਚ ਤਪੇ ਹੋਏ ਅਸੀਂ ਹਿਰਦੇ ਦੇਖਦੇ ਹਾਂ। ਪ੍ਰਕਿਰਤਿਕ ਜ਼ਮੀਨ ਦੇ ਉੱਤੇ ਨਿਯਮ ਪੂਰਵਕ ਇੱਕ ਇੱਕ ਮਹੀਨਾ 30 ਜਾਂ 31 ਦਿਨ ਰਹਿੰਦਾ ਹੈ, ਪਰ ਜੇਠ ਦਾ ਮਹੀਨਾ ਮਨੁੱਖ ਦੇ ਹਿਰਦੇ ਵਿੱਚ ਕਿਤਨੇ ਕੁ ਦਿਨ ਰਹੇਗਾ, ਇਹ ਗਿਣਤੀ ਮਿਣਤੀ ਤੋਂ ਪਰੇ ਦੀ ਗੱਲ ਹੈ। ਉੱਥੇ ਸਮਾਂ ਕਿਸੇ ਹੋਰ ਗਰਦਿਸ਼ ਨਾਲ ਚੱਲਦਾ ਹੈ, ਹਿਰਦੇ ਦੀ ਗਣਤ ਕੁਝ ਹੋਰ ਹੈ। ਕਿਸੇ ਹਿਰਦੇ 'ਚ ਸਾਵਣ ਬਣ ਗਿਆ ਤਾਂ ਸਦੀਵੀ ਸਾਵਣ। ਜੈਸੇ ਨਾਮਦੇਵ ਕਹਿੰਦੇ ਨੇ, ਬਿਨ ਸਾਵਨ ਘਨ ਹਰ ਗਾਜੇ। ਇਸੇ ਤਰੀਕੇ ਨਾਲ ਕਿਸੇ ਦੇ ਮਹੀਨੇ 'ਚ ਅੱਸੂ ਬਣ ਗਿਆ ਤਾਂ ਅੱਸੂ ਸਦੀਵੀ ਹੋ ਗਿਆ। ਜੇਠ ਬਣ ਗਿਆ ਤਾਂ ਜਨਮ ਤੋਂ ਲੈ ਕੇ ਮਰਨ ਤੱਕ ਅੰਦਰ ਜੇਠ ਹੀ ਬਣਿਆ ਹੋਇਆ ਹੈ। ਹਿਰਦਾ ਤਪਿਆ ਹੋਇਆ ਹੈ, ਅਸ਼ਾਂਤ ਹੈ। ਬਾਹਰ ਸਮੇਂ ਦੀ ਗਤੀ ਕਿਸੇ ਹੋਰ ਢੰਗ ਨਾਲ ਨਾਪੀ ਜਾਂਦੀ ਹੈ, ਹਿਰਦੇ ਦੇ ਤਲ ਦੇ ਉੱਤੇ ਸਮੇਂ ਦੀ ਗਤੀ ਕਿਸੇ ਹੋਰ ਚਾਲ ਨਾਲ ਚੱਲਦੀ ਹੈ, ਉਹਦੇ ਨਾਪ ਤੋਲ, ਉਹਦੀ ਪੈਮਾਇਸ਼ ਅਲੱਗ ਹੈ। ਹੋ ਸਕਦਾ ਹੈ ਕੋਈ ਮਨੁੱਖ ਜੀਵਨ ਭਰ ਜੇਠ ਦੇ ਚ ਰਵੇ, ਤਪਸ ਦੇ ਚ ਰਵੇ, ਤੋ ਕ੍ਰੋਧ, ਅਹੰਕਾਰ ਤੇ ਲੋਭ ਇਹ ਭਿਅੰਕਰ ਗਰਮੀ ਪੈਦਾ ਕਰਦੇ ਨੇ ਔਰ ਹਿਰਦਾ ਤਪ ਜਾਂਦਾ ਹੈ। ਔਰ ਐਸੀ ਹਾਲਤ ਵਿੱਚ ਜੀਵ ਇਸਤਰੀ ਪਰਿਪੂਰਨ ਪ੍ਰਮਾਤਮਾ ਦੇ ਅੱਗੋਂ ਫਰਿਆਦ ਕਰਦੀ ਹੈ, ਹੇ ਪਰਿਪੂਰਨ ਪ੍ਰਮਾਤਮਾ, ਰਹਿਮਤ ਕਰ, ਬਖਸ਼ਿਸ਼ ਕਰ, ਹਿਰਦਾ ਸੀਤਲ ਕਰ, ਧਰਤੀ ਨੂੰ ਠੰਡਾ ਕਰ। ਇਤਨੀ ਗੱਲ ਤੇ ਸਾਫ਼ ਹੈ ਕਿ ਗਰਮ ਧਰਤੀ ਦੇ ਵਿੱਚ ਕੁਝ ਪੈਦਾ ਨਹੀਂ ਹੁੰਦਾ, ਤਪਸ਼ ਭਰੀ ਧਰਤੀ ਹਰੀ ਭਰੀ ਨਹੀਂ ਹੁੰਦੀ, ਉਸ ਦੇ ਵਿੱਚ ਕੁਝ ਉਗ ਨਹੀਂ ਸਕਦਾ। ਇਸੇ ਤਰੀਕੇ ਨਾਲ ਲੋਭ, ਕਾਮ, ਅਹੰਕਾਰ ਤੇ ਨਾਲੇ ਕ੍ਰੋਧ, ਮੋਹ ਵਿੱਚ ਤਪੇ ਹੋਏ ਹਿਰਦੇ ਦੇ ਅੰਦਰ ਅਧਿਆਤਮਕ ਗੁਣਾਂ ਦੇ ਬੂਟੇ ਅੰਕੁਰਿਤ ਨਹੀਂ ਹੁੰਦੇ, ਉੱਥੇ ਫੁੱਲ ਤੇ ਫਲ ਪੈਦਾ ਨਹੀਂ ਹੁੰਦੇ। ਇਹ ਗੱਲ ਜੀਵ ਇਸਤਰੀ ਦੀ ਸਮਝ ਦੇ ਚ ਹੈ, ਤਦ ਹੀ ਉਹ ਬੇਨਤੀ ਕਰਦੀ ਹੈ, ਹੇ ਪ੍ਰਭੂ ਰਹਿਮਤ ਕਰ, ਇਸ ਤਪਸ਼ ਨੂੰ ਸ਼ਾਂਤ ਕਰ, ਸ਼ਾਂਤੀ ਦੇ, ਸ਼ਾਂਤੀ ਦੇ। ਸਨਾਤਨ ਮਤ ਦੇ ਤੇ ਬਕਾਇਦਾ ਇੱਕ ਪਾਠ ਹੈ, ਓਮ ਸ਼ਾਂਤੀ ਸ਼ਾਂਤੀ। ਹਰ ਵਕਤ ਸ਼ਾਂਤੀ ਦੀ ਮੰਗ, ਹਰ ਵਕਤ ਸ਼ਾਂਤੀ ਦੀ ਚਾਹਤ, ਸਵੇਰੇ ਸ਼ਾਮ ਰਾਤ। ਇਸ ਦਾ ਮਤਲਬ ਜੇਠ ਦਾ ਮਹੀਨਾ ਰੁਕ ਕੇ ਹੀ ਰਹਿ ਗਿਆ। ਹਿਰਦੇ ਦੇ ਤਲ ਤੇ ਹਰ ਵਕਤ ਜੇਠ ਬਣਿਆ ਹੋਇਆ ਹੈ ਔਰ ਹਿਰਦੇ ਦੀ ਧਰਤੀ ਤਪੀ ਹੋਈ ਹੈ। ਤੋ ਜੀਵ ਇਸਤਰੀ ਬੇਨਤੀ ਕਰਦੀ ਹੈ, ਹੇ ਪ੍ਰਭੂ ਸ਼ਾਂਤੀ ਦੇ, ਇਸ ਤਪਸ਼ ਨੂੰ ਸ਼ਾਂਤ ਕਰ, ਇਸ ਗਰਮੀ ਨੂੰ ਸ਼ਾਂਤ ਕਰ। ਧਨ ਬਿਨੋ ਕਰੇਂਦੀ ਗੁਣ ਸਾਰੇਂਦੀ ਗੁਣ ਸਾਰੀ ਪ੍ਰਭ ਭਾਵਾਂ। ਇਸ ਤਰ੍ਹਾਂ ਜੀਵ ਰੂਪੀ ਇਸਤਰੀ ਬੇਨਤੀ ਕਰਦੀ ਹੈ, ਹੇ ਪ੍ਰਭੂ ਸ਼ਾਂਤੀ ਦੇ, ਸ਼ਾਂਤੀ ਦੇ, ਤੇ ਉਹ ਗੁਣਾਂ ਦੀ ਵੀ ਸੰਭਾਲ ਕਰਦੀ ਹੈ। ਉਹ ਅੰਮ੍ਰਿਤ ਵੇਲੇ ਉੱਠਣਾ ਆਰੰਭ ਕਰ ਦਿੰਦੀ ਹੈ, ਉਹ ਸਤਸੰਗ ਦੇ ਜਾਣਾ ਆਰੰਭ ਕਰ ਦਿੰਦੀ ਹੈ, ਉਹ ਸਾਧੂਆਂ ਦੇ ਬਚਨ ਸੁਣਨਾ ਆਰੰਭ ਕਰ ਦਿੰਦੀ ਹੈ। ਇਸ ਤਰ੍ਹਾਂ ਜੋ ਬੈਰੂਨੀ ਦੇਵੀ ਗੁਣ ਨੇ ਉਹਨਾਂ ਨੂੰ ਇਕੱਤਰਿਤ ਕਰਦੀ ਹੈ, ਉਹਨਾਂ ਨੂੰ ਇਕੱਠਾ ਕਰਦੀ ਹੈ। ਮਹਿਜ਼ ਇਸ ਵਾਸਤੇ ਗੁਣ ਸਾਰੀ ਪ੍ਰਭ ਭਾਵਾਂ, ਗੁਣਾਂ ਨੂੰ ਇਕੱਠਾ ਕਰਾਂ ਤਾਂ ਕਿ ਪ੍ਰਭੂ ਨੂੰ ਭਾ ਜਾਵਾਂ, ਈਸ਼ਵਰ ਨੂੰ ਭਾ ਜਾਵਾਂ। ਕਹਿੰਦੇ ਨੇ ਪਰਮਾਤਮਾ ਨੂੰ ਵੀ ਪਿਆਰ ਹੈ ਗੁਣਾਂ ਨਾਲ, ਗੁਣਾਂ ਨਾਲ ਪਿਆਰ ਪਾਉਂਦਾ ਹੈ। ਸਿਰਫ ਆਪਣੇ ਅੰਦਰ ਗੁਣ ਪੈਦਾ ਕਰੀਏ, ਪਰਮਾਤਮਾ ਦਾ ਪਿਆਰ ਤੇ ਹਰ ਵਕਤ ਬਰਸ ਰਿਹਾ ਹੈ, ਉਸੇ ਵਕਤ ਮਿਲਣਾ ਆਰੰਭ ਹੋ ਜਾਂਦਾ ਹੈ। ਕਹਿੰਦੇ ਨੇ ਆਪਣੀ ਪਾਤਰਤਾ ਜੁਟਾਣੀ ਚਾਹੀਦੀ ਹੈ, ਉਸ ਦੀ ਸੌਗਾਤ ਤੇ ਹਰ ਵਕਤ ਪ੍ਰਾਪਤ ਹੋ ਸਕਦੀ ਹੈ, ਉਹ ਤੇ ਹਰ ਵਕਤ ਦੇਣ ਨੂੰ ਤਿਆਰ ਹੈ। ਤੂੰ ਆਪਣੀ ਝੋਲੀ ਤੇ ਅੱਡ ਤੇ ਝੋਲੀ ਹੋ ਸਕਦੀ ਹੈ ਗੁਣ। ਤੋ ਇਸ ਤਰ੍ਹਾਂ ਜੀਵ ਰੂਪੀ ਇਸਤਰੀ ਅੰਮ੍ਰਿਤ ਵੇਲੇ ਉੱਠਣਾ ਆਰੰਭ ਕਰ ਦਿੰਦੀ ਹੈ, ਸਤਸੰਗ ਵਿੱਚ ਜਾਣਾ, ਪ੍ਰਭੂ ਦੇ ਗੁਣਾਂ ਦਾ ਚਿੰਤਨ, ਉਹਦੀ ਯਾਦ ਦੇ ਜੋ ਹੈ ਰਹਿਣਾ, ਮਹਿਜ਼ ਇਸ ਵਾਸਤੇ ਕਿ ਸ਼ਾਇਦ ਪ੍ਰਭੂ ਨੂੰ ਭਾ ਜਾਵਾਂ, ਸ਼ਾਇਦ ਪ੍ਰਮਾਤਮਾ ਨੂੰ ਮੈਂ ਚੰਗੀ ਲਗਾਂ। ਸਾਚੇ ਮਹਿਲ ਰਹੇ ਬੈਰਾਗੀ, ਆਵਣ ਦੇ ਤਾਂ ਆਵਾਂ। ਮਨ ਦੇ ਵਿੱਚ ਬੈਰਾਗ ਪੈਦਾ ਹੋ ਗਿਆ, ਜਿਸ ਨੂੰ ਬਾਰ-ਬਾਰ ਯਾਦ ਕਰੀਏ, ਯਾਦ ਬਿਰਹੇ ਬਣ ਜਾਂਦਾ ਹੈ। ਬਿਰਹੇ ਵਿਛੋੜਾ। ਬਹੁਤ ਸਾਰੀ ਦੁਨੀਆ ਨੂੰ ਪਰਮਾਤਮਾ ਦਾ ਵਿਛੋੜਾ ਮਹਿਸੂਸ ਨਹੀਂ ਹੁੰਦਾ ਕਿਉਂਕਿ ਯਾਦ ਹੀ ਨਹੀਂ ਕੀਤਾ। ਯਾਦ ਦਾ ਪਹਿਲਾ ਪੜਾਅ ਹੈ ਬਿਰਹਾ, ਤੇ ਬਿਰਹਾ ਇਸ ਗੱਲ ਦਾ ਸਬੂਤ ਹੈ ਕਿ ਇਹ ਯਾਦ ਕਰ ਰਿਹਾ ਹੈ, ਤਦੀ ਤੇ ਬਿਰਹਾ ਪੈਦਾ ਹੋਇਆ, ਵਰਨਾ ਬਿਰਹਾ ਪੈਦਾ ਹੀ ਨਹੀਂ ਹੋ ਸਕਦਾ। ਜਿਤਨੇ ਧਾਰਮਿਕ ਗੁਣ ਨੇ, ਇਹਨਾਂ ਗੁਣਾਂ ਵਿੱਚ ਬਿਰਹੇ ਨੂੰ ਬਾਬੇ ਫਰੀਦ ਨੇ ਸੁਲਤਾਨ ਕਹਿ ਦਿੱਤਾ ਹੈ, ਬਾਦਸ਼ਾਹ ਕਹਿ ਦਿੱਤਾ ਹੈ। ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ ਫਰੀਦਾ, ਜਿਤ ਤਨ ਵਿਰਹੇ ਨਾ ਉਪਜੇ ਸੋ ਤਨ ਜਾਨ ਮਸਾਂ। ਬਿਰਹੋਂ ਕੁੱਠੀ ਜੀਵ ਇਸਤਰੀ ਬਾਰ-ਬਾਰ ਫਰਿਆਦ ਕਰਦੀ ਹੈ, ਜੋਦੜੀ ਕਰਦੀ ਹੈ, ਅਰਦਾਸ ਕਰਦੀ ਹੈ। ਭਗਤ ਕਬੀਰ ਜੀ ਇਸ ਨੂੰ ਇੰਜ ਬਿਆਨ ਕਰਦੇ ਨੇ, ਕਹਿਤ ਕਬੀਰ ਹਰ ਚਰਨ ਦਿਖਾਓ, ਪਾਛੇ ਤੇ ਜਮ ਕਿਉ ਨਾ ਪਠਾਓ। ਇਹ ਪਰਿਪੂਰਨ ਪ੍ਰਮਾਤਮਾ, ਇੱਕ ਝਲਕ ਆਪਣੀ ਦਿਖਾ ਦੇ ਇੱਕ ਛਿਨ ਲਈ, ਫਿਰ ਭਾਵੇਂ ਮੈਨੂੰ ਨਰਕਾਂ ਦੇ ਚ ਪਾਣਾ ਹੈ ਤਾਂ ਨਰਕਾਂ ਦੇ ਚ ਵੀ ਪਾ ਦੇ, ਫਿਰ ਜੇ ਮੈਨੂੰ ਤੂੰ ਜਮਾਂ ਦੀ ਮਾਰ ਦੇਣੀ ਹੈ ਤੇ ਮੈਂ ਉਹ ਵੀ ਸਹਾਰ ਲਵਾਂਗਾ। ਤੇਰੇ ਦਰਸ਼ਨਾਂ ਦੀ ਇੱਕ ਛਿਨ ਦੀ ਝਲਕ ਇਤਨੀ ਸਹਿਨ ਸ਼ਕਤੀ ਪੈਦਾ ਕਰ ਦੇਵੇਗੀ, ਇਤਨਾ ਬਰਦਾਸ਼ਤ ਦਾ ਮਾਦਾ ਪੈਦਾ ਕਰ ਦੇਵੇਗੀ ਕਿ ਮੇਰੇ ਲਈ ਨਰਕ ਵੀ ਸਵਰਗ ਬਣ ਜਾਏਗਾ, ਮੇਰੇ ਲਈ ਸਾਰੇ ਦੁੱਖ ਸੁੱਖ ਬਣ ਜਾਣਗੇ। ਤੋ ਇਸ ਤਰੀਕੇ ਦੇ ਨਾਲ ਜੀਵ ਰੂਪੀ ਇਸਤਰੀ ਯਾਦ ਕਰਦੀ ਹੋਈ ਹਿਰਦੇ ਵਿੱਚ ਬੈਰਾਗ ਨੂੰ ਧਾਰਨ ਕਰਦੀ ਹੈ, ਬਿਰਹਾ ਪੈਦਾ ਹੁੰਦਾ ਹੈ ਤੇ ਇੰਜ ਹੱਥ ਜੋੜ ਕੇ ਕਹਿੰਦੀ ਹੈ, ਆਵਣ ਦੇ ਤਾਂ ਆਵਾਂ। ਹੇ ਪ੍ਰਭੂ, ਆਪਣੇ ਮਹਿਲ ਵਿੱਚ ਜੇ ਮੈਨੂੰ ਤੂੰ ਆਵਣ ਦੇਵੇਂ ਤਾਂ ਹੀ ਮੈਂ ਆ ਸਕਦੀ ਹਾਂ। ਤੂੰ ਬੁਲਾਵੇਂ, ਤੂੰ ਪ੍ਰਵੇਸ਼ ਦੇਵੇਂ, ਤੂੰ ਆਪਣਾ ਦਰ ਖੋਲੇ ਤਾਂ ਹੀ ਮੈਂ ਤੇਰੇ ਤੱਕ ਪਹੁੰਚ ਸਕਦੀ ਹਾਂ। ਹੋਰ ਕੋਈ ਤੇਰੇ ਤੱਕ ਮੈਨੂੰ ਨਹੀਂ ਪਹੁੰਚਾ ਸਕਦਾ। ਤੂੰ ਰਹਿਮਤ ਕਰ, ਤੂੰ ਬਖਸ਼ਿਸ਼ ਕਰ। ਨਿਮਾਣੀ ਨਿਤਾਣੀ ਹਰ ਬਿਨ ਕਿਉ ਪਾਵੇ ਸੁਖ ਮੈਲੀ। ਪਰ ਇਹ ਜੀਵ ਇਸਤਰੀ ਇੱਕ ਤੇ ਨਿਮਾਣੀ ਹੈ, ਇੱਕ ਨਿਤਾਣੀ ਹੈ। ਰੱਬੀ ਨਿਯਮ ਨਿਤਾਣਾ ਨਿਮਾਣਾ ਹੀ ਆਉਂਦਾ ਹੈ। ਕਮਜ਼ੋਰ ਦੇ ਕੋਲ ਕੋਈ ਵੀ ਮਾਣ ਨਹੀਂ ਆਉਂਦਾ। ਸਾਰੀ ਮਾਣ ਪ੍ਰਤਿਸ਼ਠਾ ਤਾਕਤਵਰ ਦੇ ਕੋਲ ਆਉਂਦੀ ਹੈ, ਸ਼ਕਤੀਸ਼ਾਲੀ ਦੇ ਕੋਲ ਆਉਂਦੀ ਹੈ। ਜਿੱਥੇ ਸ਼ਕਤੀ ਹੀ ਨਹੀਂ, ਜਿੱਥੇ ਤਾਣ ਹੀ ਨਹੀਂ, ਉੱਥੇ ਮਾਣ ਕਿਹੜੀ ਗੱਲ ਦਾ? ਤਾਂ ਪਾਤਸ਼ਾਹ ਕਹਿੰਦੇ ਨੇ, ਨਿਮਾਣੀ ਨਿਤਾਣੀ ਹਰ ਬਿਨ ਕਿਉ ਪਾਵੇ ਸੁਖ ਮੈਲੀ। ਇੱਕ ਤੇ ਅਧਿਆਤਮਕ ਗੁਣਾਂ ਕਰਕੇ ਕਮਜ਼ੋਰ ਹੈ, ਪਰਬਲ ਗੁਣ ਨਹੀਂ ਨੇ ਇਸ ਦੇ ਕੋਲ। ਕਮਜ਼ੋਰ ਗੁਣ ਕੀ ਆਉਂਦੇ ਨੇ? ਕਿਸੇ ਇੱਕ ਦਿਨ ਅੰਮ੍ਰਿਤ ਵੇਲੇ ਉੱਠ ਪੈਣਾ, 10 ਦਿਨ ਨਹੀਂ ਉੱਠਣਾ। ਕਿਸੇ ਇੱਕ ਦਿਨ ਜਪ ਕਰ ਲੈਣਾ, ਹਫਤਾ 2 ਹਫਤੇ ਨਹੀਂ ਕਰਨੇ। ਕਿਸੇ ਇੱਕ ਦਿਨ ਸਤਸੰਗ ਕਰ ਲੈਣੀ, 10-15 ਦਿਨ ਫਿਰ ਪਛੜ ਜਾਣਾ। ਇਹਨੂੰ ਕਹਿੰਦੇ ਨੇ ਗੁਣ ਤੇ ਹਨ ਪਰ ਕਮਜ਼ੋਰ ਗੁਣ ਨੇ। ਔਰ ਇਹ ਗੁਣ ਕਮਜ਼ੋਰ ਹੋਣਾ ਇਸ ਗੱਲ ਦਾ ਸਬੂਤ ਹੈ ਨਿਤਾਣਾ।
ਤਾਣ ਨਹੀਂ ਹੈ, ਸ਼ਕਤੀ ਨਹੀਂ ਹੈ। ਤੇ ਜਿੱਥੇ ਤਾਣ ਨਹੀਂ, ਉੱਥੇ ਮਾਣ ਕਿਹੜੀ ਗੱਲ ਦਾ? ਹਮੇਸ਼ਾ ਮਾਣ ਤਾਣ ਦੇ ਨਾਲ ਰਹਿੰਦਾ ਹੈ। ਤੇ ਅਧਿਆਤਮਕ ਗੁਣ ਇੱਕ ਬਹੁਤ ਵੱਡਾ ਤਾਣ ਹੈ, ਇੱਕ ਬਹੁਤ ਵੱਡੀ ਸ਼ਕਤੀ ਹੈ। ਸਾਹਿਬ ਤਦੇ ਤੇ ਕਹਿੰਦੇ ਨੇ, ਤਾਣ ਮਾਣ ਦੀਬਾਣ ਸਾਚਾ, ਨਾਨਕ ਕੀ ਪ੍ਰਭ ਟੇਕ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਹੇ ਪਰਿਪੂਰਨ ਪ੍ਰਮਾਤਮਾ, ਜੋ ਤੇਰਾ ਨਾਮ ਹੈ, ਇਹੀ ਮੇਰਾ ਤਾਣ ਹੈ ਔਰ ਇਸੇ ਤਾਣ ਕਰਕੇ ਮੇਰਾ ਮਾਣ ਹੈ। ਚੂੰਕਿ ਤੇਰਾ ਨਾਮ ਮਹਾਨ ਸ਼ਕਤੀਸ਼ਾਲੀ ਹੈ, ਇਸ ਵਾਸਤੇ ਮੇਰੇ ਕੋਲ ਤਾਣ ਵੀ ਬਹੁਤ ਵੱਡਾ ਹੈ ਔਰ ਇਸ ਵਾਸਤੇ ਮਾਣ ਵੀ ਬਹੁਤ ਵੱਡਾ ਮਿਲਿਆ ਹੈ। ਇਹ ਤੇਰੀ ਬਖਸ਼ਿਸ਼, ਇਹ ਤੇਰੀ ਰਹਿਮਤ। ਤੋ ਸਾਹਿਬ ਕਹਿੰਦੇ ਨੇ, ਜਿਹੜੀ ਜੀਵ ਇਸਤਰੀ ਨਿਮਾਣੀ ਹੈ, ਨਿਤਾਣੀ ਹੈ, ਉਹ ਪ੍ਰਮਾਤਮਾ ਨੂੰ ਕਿਵੇਂ ਪ੍ਰਾਪਤ ਕਰੇ ਤੇ ਪ੍ਰਮਾਤਮਾ ਨੂੰ ਪ੍ਰਾਪਤ ਕੀਤੇ ਬਿਨਾ ਸੁੱਖ ਕਿਸ ਤਰ੍ਹਾਂ ਪ੍ਰਾਪਤ ਹੋਵੇ ਉਸ ਨੂੰ? ਹਰ ਬਿਨ ਕਿਉ ਪਾਵੇ ਸੁਖ ਮਹਿਲੀ। ਇਹ ਸੁੱਖ ਦਾ ਮਹਿਲ, ਇਹ ਸੁੱਖਾਂ ਦਾ ਘਰ ਪ੍ਰਮਾਤਮਾ ਤੋਂ ਬਿਨਾ ਉਸ ਨੂੰ ਕਿਵੇਂ ਨਸੀਬ ਹੋਵੇ? ਤੇ ਪ੍ਰਮਾਤਮਾ ਦਾ ਮਿਲਣਾ ਔਖਾ ਹੋ ਰਿਹਾ ਹੈ, ਕਿਉਂਕਿ ਗੁਣਾਂ ਕਰਕੇ ਨਿਤਾਣੀ ਹੈ, ਇਸ ਵਾਸਤੇ ਗੁਣਾਂ ਕਰਕੇ ਨਿਮਾਣੀ ਹੈ। ਆਖਰੀ ਪੰਕਤੀ ਦੇ ਸਾਹਿਬ ਇੰਜ ਫਰਮਾਨ ਕਰਦੇ ਨੇ, ਨਾਨਕ ਜੇਠ ਜਾਣੇ ਤਿਸ ਜੈਸੀ, ਕਰਮ ਮਿਲੇ ਗੁਣ ਗੈਲੀ। ਜੇ ਜੇਠ ਦੇ ਮਹੀਨੇ ਵਿੱਚ ਜੀਵ ਇਸਤਰੀ ਉਹ ਸੁਭਾਅ ਧਾਰਨ ਕਰ ਲਵੇ ਜਿਹੜਾ ਸੁਭਾਅ ਪਰਮਾਤਮਾ ਦਾ ਹੈ, ਈਸ਼ਵਰ ਦਾ ਹੈ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਕਬੀਰ ਇਸ ਤੋਂ ਥੱਲੇ ਰਾਜ਼ੀ ਨਹੀਂ। ਕਬੀਰ ਕਹਿੰਦੇ ਨੇ, ਹਰੀ ਦਾ ਭਗਤ ਐਸਾ ਚਾਹੀਦਾ ਹੈ ਜੈਸਾ ਕਿ ਹਰੀ ਹੈ, ਜੈਸਾ ਕਿ ਪ੍ਰਮਾਤਮਾ ਹੈ। ਉਸ ਤੋਂ ਇੱਕ ਰੱਤੀ ਭਰ ਵੀ ਜੋ ਕਮੀ ਹੈ, ਈਸ਼ਵਰ ਨਾਲ ਜੁੜਨਾ ਬਹੁਤ ਔਖਾ ਹੋਵੇਗਾ। ਪੂਰਨ ਨਾਲ ਪੂਰਨ ਹੀ ਜੁੜ ਸਕਦਾ ਹੈ, ਸੁਗੰਧੀ ਹੀ ਸੁਗੰਧੀ ਵਿੱਚ ਲੀਨ ਹੋ ਸਕਦੀ ਹੈ। ਸੁਗੰਧ ਤੇ ਦੁਰਗੰਧ ਦਾ ਕੋਈ ਮੇਲ ਨਹੀਂ, ਰੋਸ਼ਨੀ ਵਿੱਚ ਹੀ ਰੋਸ਼ਨੀ ਲੀਨ ਹੋ ਸਕਦੀ ਹੈ, ਪ੍ਰਕਾਸ਼ ਤੇ ਅੰਧਕਾਰ ਦਾ ਕੋਈ ਮਿਲਨ ਨਹੀਂ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਜੇਠ ਦੇ ਮਹੀਨੇ ਵਿੱਚ ਜੀਵ ਇਸਤਰੀ ਨੂੰ ਉਪਦੇਸ਼ ਕਰਦੇ ਹੋਇਆਂ, ਜੇ ਕਿਧਰੇ ਜੀਵ ਇਸਤਰੀ ਐਸੀ ਹੋ ਜਾਏ ਜੈਸਾ ਕਿ ਪਰਮ ਪੂਰਨ ਪ੍ਰਮਾਤਮਾ ਆਪ ਹੈ, ਈਸ਼ਵਰ ਆਪ ਹੈ, ਉਸ ਦਾ ਇਹ ਸੁਭਾਅ ਧਾਰਨ ਕਰ ਲਵੇ, ਤਾਂ ਫਿਰ ਇਸ ਦੇ ਉੱਤੇ ਕਰਮ ਹੋ ਸਕਦਾ ਹੈ, ਬਖਸ਼ਿਸ਼ ਹੋ ਸਕਦੀ ਹੈ, ਰਹਿਮਤ ਹੋ ਸਕਦੀ ਹੈ। ਔਰ ਜੈਸੇ ਕਰਮ ਹੋਵੇਗਾ, ਬਖਸ਼ਿਸ਼ ਹੋਵੇਗਾ, ਇਹ ਗੁਣਾਂ ਨੂੰ ਗ੍ਰਹਿਣ ਕਰਨ ਵਾਲੀ ਬਣ ਜਾਏਗੀ ਤੇ ਗੁਣਾਂ ਨੂੰ ਗ੍ਰਹਿਣ ਕਰਦਿਆਂ ਹੀ ਪਰਮਾਤਮਾ ਦਾ ਮਿਲਾਪ ਹੋ ਜਾਏਗਾ। ਪਰਮਾਤਮਾ ਗੁਣਾਂ ਦਾ ਸਾਗਰ ਹੈ ਔਰ ਜਦ ਵੀ ਕੋਈ ਮਨੁੱਖ ਆਪਣੇ ਹਿਰਦੇ ਨੂੰ ਗੁਣਾਂ ਨਾਲ ਭਰ ਲੈਂਦਾ ਹੈ, ਤਾਂ ਗੁਣਾਂ ਦੇ ਸਾਗਰ ਦੀ ਲੀਨਤਾ ਨਸੀਬ ਹੋ ਜਾਂਦੀ ਹੈ, ਜੋਤ ਦੇ ਜੋਤ ਰਲ ਜਾਂਦੀ ਹੈ। ਇੱਕ ਇੱਕ ਗੁਣ ਪ੍ਰਕਾਸ਼ਮਈ ਹੈ, ਜੋਤਮਈ ਹੈ, ਇੱਕ ਇੱਕ ਗੁਣ ਜੋਤੀ ਹੈ, ਪ੍ਰਕਾਸ਼ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਸ ਤਰ੍ਹਾਂ ਗੁਣ ਗੁਣਾਂ ਦੇ ਚ ਲੀਨ ਹੋ ਜਾਂਦੇ ਨੇ, ਜੋਤ ਦੇ ਜੋਤ ਲੀਨ ਹੋ ਜਾਂਦੀ ਹੈ, ਜੀਵਨ ਸੰਪੂਰਨ ਹੋ ਜਾਂਦਾ ਹੈ, ਮੁਕੰਮਲ ਹੋ ਜਾਂਦਾ ਹੈ। ਤੋ ਜੇਠ ਦੇ ਮਹੀਨੇ ਦਾ ਗੁਰੂ ਨਾਨਕ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਮਹਾਨ ਉਪਦੇਸ਼ ਕਿ ਦਿਨ ਵੱਡਾ ਹੈ, ਜੇਠ ਹੈ, ਇਸ ਵੱਡੇ ਦਿਨ ਦੇ ਵਿੱਚ ਵੱਡੇ ਨੂੰ ਯਾਦ ਕਰੋ, ਇਸ ਵੱਡੇ ਮਹੀਨੇ ਦੇ ਵਿੱਚ, ਇਸ ਵੱਡੇ ਮਹੀਨੇ ਦੇ ਵਿੱਚ, ਇਸ ਵੱਡੇ।